ਗੱਡੀ 'ਚ ਬਾਲ ਕੇ ਸਣੇ ਗੱਡੀ ਨੂੰ ਅੱਗ ਲਾਉਣੀ ਆ। ਸਾਡੇ ਤੇ ਆਪਣੇ ਟਰੱਕ ਆ, ਉਹਦੇ ਟਰੱਕਾਂ ਨੂੰ ਫੂਕਣਾ ਨਹੀਂ ਆ।
ਉਹ ਨਿਕਲ ਗਏ ਤੇ ਬੰਦੇ?
ਜਿਸ ਤਰ੍ਹਾਂ ਮੇਰਾ ਭਰਾ ਨਹੀਂ ਫੜ ਲਏ ਉੱਥੇ ਜਾ ਕੇ ਉਹਨਾਂ ਨੇ, ਚਲ ਗਏ ਸਾਡੇ ਮੁੰਡੇ ਸਾਰੇ ਉੱਥੇ। ਉਹ ਇੱਕ ਥੋੜਾ ਉਹਦੇ ਮਗਰ ਬੜੀ ਸਾਡੇ ਬੜੇ ਜਾਣ। ਮੇਰੇ ਵੀਰ ਨੂੰ ਉਸੇ ਵੇਲੇ ਮਾਰ ਦਿੱਤਾ ਵਾ ਉਂਤਰਿਆਂ ਨੇ। ਉਹਦੇ ਮਰ ਜਾਣ ਨਿਆਣੇ, ਮੇਰੇ ਭਰਾ ਦੇ ਤੇ ਕਿਤੇ ਛੋਟੇ ਛੋਟੇ ਬੱਚੇ ਆ।
ਸਾਡੀ ਦੁਸ਼ਮਣੀ ਵੀ ਨਹੀਂ ਸੀ ਕੋਈ।
ਹਾਏ। ਉੱਠ ਜਾ ਪੁੱਤਾ, ਉੱਠ ਜਾ, ਮੈਨੂੰ ਚੰਗਾ ਨੀ।
ਲੈ ਮਾਈਕ ਕੱਢ, ਮਾਈਕ।
ਹਾਏ ਰੱਬਾ।
ਲਾ ਲਾ, ਆਪਣੇ ਲਾ।
ਵਾ ਬਹੁ ਸਰਪੰਚ ਦਾ ਮੁੰਡਾ ਵਾ ਇਹ। ਤੇ ਆਪਣੇ ਦਾਣੇ ਗੱਡੀ 'ਚ ਲੱਦੇ ਸੀ, ਉਹ ਮੁੰਡਿਆਂ ਨੇ ਆਣ ਕੇ ਤੇ ਇਹਨੂੰ ਗੋਲੀ ਮਾਰਤੀ ਆ। ਸਾਨੂੰ ਇਨਸਾਫ ਚਾਹੀਦਾ, ਅਸੀਂ ਬਸ ਉਹਨੂੰ ਅੱਗ ਲਾਉਣੀ ਆ। ਜਿਸ ਤਰ੍ਹਾਂ ਮੇਰਾ ਭਰਾ ਪਿਆ ਨਾ, ਅਸੀਂ ਵੀ ਉਹਨੂੰ ਇਸ ਤਰ੍ਹਾਂ ਹੀ ਫੂਕਣਾ ਵਾ, ਠੀਕ ਆ ਨਾ? ਸਾਡਾ ਕੋਈ ਉਹਨਾਂ ਨਾਲ ਇਨਸਾਫ ਨਹੀਂ, ਅਸੀਂ ਉਹਨੂੰ ਬਸ ਮਾਰਨਾ ਵਾ ਉਹਨੂੰ ਵੀ।
ਕੌਣ ਬੰਦਾ ਉਹ?
ਪਤਾ ਨਹੀਂ ਆ ਬੰਦਾ, ਹੁਣ ਉਹ ਮੁੰਡੇ ਗਏ ਆ ਲੱਭਣ, ਜੇ ਲੱਭ ਗਿਆ ਤਾਂ ਅਸੀਂ ਸਾਹਮਣੇ ਲਿਆ ਕੇ ਫੂਕਣਾ ਉਹਨੂੰ।
ਦਾਣੇ ਕਿੱਥੇ ਲੈ ਕੇ ਜਾ ਰਹੇ ਸੀਗੇ?
ਦਾਣੇ ਮੰਡੀ ਲੈ ਕੇ ਜਾਣ ਡੇ ਸੈਲਰ 'ਚ, ਹਾਂਜੀ।
ਇਹ ਕੀ ਕੰਮ ਕਰਦੇ ਸੀਗੇ?
ਇਹ ਮੰਡੀ ਇਹਨਾਂ ਦੇ ਡਰਾਈਵਰ, ਆਪਣੀਆਂ ਗੱਡੀਆਂ ਸਾਡੀਆਂ, ਕਿਸੇ ਦੀ ਗੱਡੀ ਨਹੀਂ ਚਲਾਉਂਦੇ, ਉਹ ਆਪਣੀਆਂ ਗੱਡੀਆਂ ਲੈ ਕੇ ਜਾਣ ਡੇ ਆ।
ਭਾਜੀ, ਚਾਰ ਪੰਜ ਗੱਡੀਆਂ ਵੱਡੀਆਂ।
ਹਾਏ।
ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਗੋਲੀ ਵੱਜੀ?
ਇਹ ਹੁਣ ਸਾਨੂੰ ਫੋਨ ਗਏ, ਛੋਟਾ ਭਤੀਜਾ ਮੇਰੇ ਦੀ ਮਗਰ ਗੱਡੀ ਸੀ, ਉਹ ਕਿਤੇ ਗਾਂਹ ਹੋਣ ਲੱਗਾ ਤੇ ਉਹਨਾਂ ਪਹਿਲਾਂ ਇਹਨੂੰ ਗੋਲੀ ਮਾਰਤੀ ਆ ਢਿੱਡ 'ਚ। ਜਿੰਨਾ ਤੱਕ ਨੂੰ ਉਹਨਾਂ ਨੇ ਹਸਪੀਟਲ ਦੇ ਦੇ ਲਿਆਂਦਾ ਵਾ, ਉਹਨੇ ਚ ਮੇਰੇ ਸਾਹ ਮੁੱਕ ਗਏ ਆ। ਮੇਰਾ ਛੋਟਾ ਭਤੀਜਾ ਨਾਲ ਆ, ਵੇਖੋ, ਇਹ ਵੀ ਵਿਚਾਰਾ ਦਫ਼ਤਰ 'ਚ ਡਿਊਟੀ ਕਰਦਾ ਵਾ, ਤੇ ਉਹਨੇ ਚ ਨੂੰ ਉਹ ਵੀ ਵਿਚਾਰਾ ਲਿਬੜਿਆ ਤੇ ਬੜਿਆ ਵੀ ਪਹੁੰਚਿਆ ਹੁੰਦਾ, ਸਾਹ ਹਾਨੀ। ਹਾਏ, ਮੇਰੇ ਭਰਾ ਨੂੰ ਇਨਸਾਫ ਚਾਹੀਦਾ ਬਸ।
ਇਹ ਡਰਾਈਵਰ ਦਾ ਕੰਮ ਕਰਦੇ ਸੀ?
ਇਹ ਆਪਣੀ ਡਰਾਈਵਰੀ, ਆਪਣੀਆਂ ਗੱਡੀਆਂ ਸਾਡੀਆਂ, ਛੇ ਗੱਡੀਆਂ ਵਾ ਸਾਡੀਆਂ।
ਆਪੇ ਡਰਾਈਵਰ।
ਹੋਈ ਘਟਨਾ ਹੋਈ ਕਿੱਥੇ ਆ?
ਇਹ ਘਟਨਾ ਮਿੱਠੀ ਕਿੱਥੇ ਸੈਲਰ ਲਾਗੇ ਹੋਈ ਆ ਨਾ, ਗਦਾਮਾਂ ਦੇ ਸਾਹਮਣੇ ਹੋਈ ਆ।
ਇਹ ਸਰਪੰਚ ਦਾ ਮੁੰਡਾ ਕੋਈ?
ਹਾਂਜੀ, ਸਾਡਾ ਪਿਓ ਜਿਹੜਾ ਸਰਪੰਚ, 15 ਸਾਲ ਸਰਪੰਚੀ ਕੀਤੀ, ਬਹੁ ਸਰਪੰਚ ਲੂਣਾ ਪਿੰਡ।
ਗੱਡੀ ਦੀ ਚਾਚਾ ਜੀ ਦੀ ਬਿਲਕੁਲ ਸਹੀ ਆ। ਉਹਦੇ ਡਰਾਈਵਰ ਨੇ, ਸਾਇਨ ਆਰਤੀ ਡਰਾਈਵਰ ਨੇ ਗਲਤ ਗੱਡੀ ਵਾਰੀ ਆ, ਟਾਇਰ ਪਾੜ ਗਿਆ ਜੀ, ਹੱਥੋਂ ਫਾਈ ਹੋ ਗਏ ਆ। ਫੈਸਲਾ ਹੋ ਗਿਆ ਵੀ ਕੋਈ ਗੱਲ ਨਹੀਂ ਜੀ। ਮੁੜ ਕੇ ਉਹਨੇ ਆਰਤੀ ਦੇ ਡਰਾਈਵਰ ਨੇ ਆਪਣੇ ਮਾਲਕ ਨੂੰ ਸੱਦਿਆ ਵਾ, ਦੋ ਗੱਡੀਆਂ ਆਈਆਂ ਵਾ, ਉਹਨਾਂ ਆਂਦੇ ਹੱਥੋਂ ਫਾਈ ਹੋਏ ਆ, ਛਡਾਏ ਉਹਨਾਂ ਨੇ ਗੋਲੀਆਂ ਮਾਰੀਆਂ ਵਾ। ਹਰਪਾਲ ਸਿੰਘ ਦਾ ਨਾਮ ਆ, ਆਧਾਰ ਕਾਰਡ ਦੀ ਫੋਟੋ ਆ ਇਹਦੇ ਵਿੱਚ। ਉਹਨਾਂ ਗੋਲੀਆਂ ਮਾਰੀਆਂ ਤੇ ਭੱਜ ਗਏ ਆ ਜੀ।
ਗੋਲੀ ਹਰਪਾਲ ਸਿੰਘ ਨਾਂ ਦੇ ਬੰਦੇ ਨੇ?
ਹਾਂਜੀ, ਫੋਟੋ ਆਈ ਉਹਦੀ।
ਤੇ ਡਰਾਈਵਰ ਆ ਜਿਹੜਾ?
ਕਿੰਨੇ ਬੰਦੇ ਸੀ ਉਹ? ਫੋਟੋ ਸ਼ੋਅ ਕਰਾ। ਕਿੰਨੇ ਜਣੇ ਸੀ?
ਉਹ ਚਾਰ ਜਣੇ ਸੀ ਜੀ।
ਆਰਤੀ ਕਿਹੜਾ ਸੀ ਨਾਲ?
ਉਹਦਾ ਨਾਮ ਹਰਪਾਲ ਸਿੰਘ ਜੀ।
ਆਰਤੀ ਨਾਲ?
ਹਾਂਜੀ, ਆਰਤੀ ਕੱਚਾ ਨਾਂ ਸਾਜਨ ਜੀ ਦਾ।
ਕੀ ਮੰਗ ਕਰਦੇ ਹੋ?
ਹਾਂਜੀ।
ਕੀ ਮੰਗ ਕਰਦੇ ਹੋ ਪੁਲਿਸ ਕੋਲੋਂ?
ਇਨਸਾਫ ਚਾਹੀਦਾ ਜੀ ਸਾਨੂੰ, ਨਹੀਂ ਤੇ ਇਹ ਗੱਡੀਆਂ ਨੂੰ ਅੱਗ ਲਾਵਾਂਗੇ, ਲੱਦੇ ਲਗਾਏ ਸਮਾਨ ਨੂੰ ਇਹਦੇ ਨੂੰ, ਸਿੱਧੀ ਗੱਲ।
ਇਹ ਗੱਡੀਆਂ ਦੀ ਤੋੜ ਫੋੜ ਕਿੰਨੇ ਕੀਤੀ ਹੈ?
ਹਾਂਜੀ, ਜਦੋਂ ਸਾਡੇ ਚਾਚਾ ਉਹਨਾਂ ਨੂੰ ਪਤਾ ਲੱਗਾ ਵੀ ਡੈਥ ਹੋ ਗਈ, ਫੇਰ ਅਸੀਂ ਗੁੱਸੇ ਜਾ ਕੇ ਭੰਨ ਤੋੜ ਕੀਤੀ।
ਜਿਹੜੀ ਗੱਡੀਆਂ ਦੀ ਉਹਨਾਂ ਦੀ ਗੱਡੀਆਂ ਵਾ ਨਾ?
ਹਾਂਜੀ, ਉਹਨਾਂ ਦੀਆਂ ਗੱਡੀਆਂ ਜੀ। ਕਿੱਥੋਂ ਆਉਣਾ ਚੋਣ ਜਾਬਤਾ 'ਚ? ਪੁਲਿਸ ਪ੍ਰਸ਼ਾਸਨ ਕਈ ਕਰ ਲਿਆ ਵਾ।
ਕਿੰਨਾ ਅਸਲਾ ਸੀ ਉਹਨਾਂ ਕੋਲ?
ਹਾਂਜੀ, ਇੱਕੋ ਸੰਦ ਜੀ, ਬਾਕੀ ਉਹ ਵੇਖੋ ਗੱਡੀ 'ਚ ਪਈਆਂ ਵਾ ਕਿਰਪਾਨਾਂ ਹੀ, ਗੰਡਾਸੀਆਂ ਜੀ।
ਕੀ ਕੀ ਕਿਹੜੀ ਗੱਡੀ 'ਚ ਵੀ?
ਉਹ ਉੱਥੇ ਥਾਣੇ ਲੈ ਗਏ ਇਹਨਾਂ ਦੇ ਜੀ।
ਕਿਹੜਾ ਹਥਿਆਰ ਕਿਹੜਾ ਸੀ ਉਹਨਾਂ ਕੋਲ, ਪਿਸਤਲ ਸੀ ਜਾਂ ਰਿਵਾਲਵਰ?
ਪਿਸਟਲ ਹੀ ਇੱਕ ਜੀ।
ਅੱਜ FCI ਦੇ ਗੋਦਾਮਾਂ ਦੇ ਬਾਹਰ ਕਣਕ ਦੇ ਭਰੇ ਹੋਏ ਟਰੱਕ ਖੜੇ ਸੀ। ਉਹ ਵਨ ਬਾਈ ਵਨ ਅੰਦਰ ਜਾ ਕੇ ਖਾਲੀ ਹੁੰਦੇ ਸੀ। ਟਰੱਕ ਨੂੰ ਗੋਦਾਮ ਦੇ ਅੰਦਰ ਜਾਣ ਵਾਸਤੇ ਇੱਕੋ ਹੀ ਰਸਤਾ ਸੀ। ਗੇਟ ਤੋਂ ਦੋ ਟਰੱਕਾਂ ਵਾਲੇ ਆਪਸ ਵਿੱਚ ਇੰਟਰ ਕਰਨ ਤੋਂ ਆਪਸ ਵਿੱਚ ਲੜ ਪਏ। ਇਸ ਲੜਾਈ ਦੌਰਾਨ ਗੋਲੀ ਚੱਲਣ ਕਾਰਨ ਇੱਕ ਟਰੱਕ ਡਰਾਈਵਰ ਮੱਖਣ ਮਸੀਹ ਦੀ ਮੌਤ ਹੋ ਗਈ, ਜਿਸ ਦੇ ਸਬੰਧ ਵਿੱਚ FIR number 78 under section 302 IPC, 34 302, 34 IPC, 25 54 ਨਾਲ ਆਰਮੇਟਰ ਪਰਚਾ ਦਰਜ ਕਰ ਲਿਆ ਗਿਆ ਤੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ।
ਕਿੰਨੇ ਦੋਸ਼ੀ ਹੈ ਇਹਦੇ?
ਇਹਦੇ ਵਿੱਚ ਤਿੰਨ ਦੋਸ਼ੀ ਹੈ ਜੀ।
ਕੌਣ ਕੌਣ ਨੇ?
ਇਹਨਾਂ ਵਿੱਚ ਹੈ ਜੀ ਇੱਕ ਅਮਨਦੀਪ ਪੁੱਤਰ ਬਨਾਰਸੀ ਦਾਸ ਵਾਸੀ ਮੁਦਾਮਪੁਰ, ਦੂਸਰਾ ਹੈਗਾ ਸਾਜਨ ਪੁੱਤਰ ਅਸ਼ੋਕ ਕੁਮਾਰ ਵਾਸੀ ਪਿੰਡ ਕੁੱਲਾ, ਤੀਜਾ ਹੈਗਾ ਹਰਪਾਲ ਸਿੰਘ ਪੁੱਤਰ ਮੁਲਖਾ ਸਿੰਘ ਵਾਸੀ ਮੱਟਮ।
ਇਹ ਡਰਾਈਵਰ ਨੇ ਸਾਰੇ?
ਨਹੀਂ, ਇਹਨਾਂ ਚੋਂ ਇੱਕ ਡਰਾਈਵਰ ਹੈ, ਦੋ ਆੜਤੀ ਹੈ। ਇਹਨਾਂ ਨੂੰ ਜਲਦੀ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ।
ਹਾਂਜੀ ਵੀਰੇ, ਕੀ ਨਾਮ ਹੈ?
ਮੇਰਾ ਨਾਮ ਜਸਪਾਲ ਸਿੰਘ ਜੀ।
ਤੇ ਕੀ ਮਾਮਲਾ ਹੋਇਆ, ਕੀ ਗੱਲ ਹੋਈ?
ਉਹ ਜੀ ਹੁਣ ਤੋਂ ਇੱਕ ਘੰਟਾ ਕੁ ਪਹਿਲਾਂ ਦੀ ਗੱਲ ਹੈ ਜੀ, ਆਏ ਤੇ ਉਹਨਾਂ ਕੋਲੇ ਪਿਸਟਲ ਸੀ, ਸਾਡੇ ਪਿੰਡ ਦੀ ਸੀਗੇ ਜੀ ਨੰਗ ਜੀ।
ਕੌਣ ਸੀਗੇ? ਅੱਛਾ।
ਹਾਂਜੀ, ਤੇ ਪਿਸਟਲ ਸੀਗੇ ਉਹਨਾਂ ਕੋਲੇ ਦੋ, ਫਾਇਰ ਮਾਰਿਆ ਹੁਣ ਸਾਰ ਜੀ, ਹੋਰ ਤਾਂ ਕੋਈ ਗੱਲਬਾਤ ਨਹੀਂ।
ਕਿੱਥੇ ਸੀਗੇ? ਪੂਰੀ ਡਿਟੇਲ ਦੱਸੋ ਵੀ ਤੁਸੀਂ ਕਿੱਥੇ ਖੜੇ ਸੀਗੇ?
ਸਾਡੇ ਪਿੰਡ ਕਾਲੇ ਕੇ ਪਿੰਡ 'ਚ ਹੀ ਸੀ ਜੀ।
ਕਿੱਥੇ ਖੜੇ ਸੀ ਤੁਸੀਂ?
ਅਸੀਂ ਆਪਦਾ ਬੈਂਕ ਕੋਲੇ ਖੜੇ ਸੀ ਜੀ, ATM ਕੋਲੇ। ਹਾਂਜੀ, ਉੱਥੇ ਆ ਕੇ ਫਾਇਰਿੰਗ ਹੋਈ ਹੈ ਜੀ, ਫਾਇਰ ਮਾਰੇ ਉਹਨਾਂ ਨੇ। ਹੋਰ ਉਹ ਹੋਣੇ ਜੀ 15-20 ਕੁ ਤੀੜਾਂ ਹੈਗੀਆਂ ਸੀ ਜੀ।
ਕਿੰਨੇ ਜਾਣੇ ਸੀਗੇ? ਤੁਹਾਡੇ ਨਾਲ ਕੌਣ ਸੀਗੇ ਸਾਥੀ?
ਮੇਰਾ ਨਾਲ ਮੇਰਾ ਭਾਈ ਸੀ ਜੀ ਰੁਪਿੰਦਰ ਸ਼ਰਮਾ।
ਤੁਸੀਂ ਇਕੱਲੇ ਦੋ ਜਾਣੇ ਹੀ ਸੀਗੇ?
ਨਾ, ਅਸੀਂ ਚਾਰ ਜਾਣੇ ਸੀਗੇ ਜੀ, ਦੋ ਮੋਟਰਸਾਈਕਲਾਂ ਤੇ ਸੀਗੇ ਜੀ।
ਅੱਛਾ ਜੀ।
ਹਾਂਜੀ।
ਹੁਣ ਤੁਹਾਨੂੰ ਘੇਰ ਲਿਆ?
ਨਾ, ਘੇਰਿਆ ਨਹੀਂ ਜੀ, ਆਉਣ ਸਾਰ ਸਿੱਧਾ ਫਾਇਰ ਹੀ ਮਾਰਿਆ ਜੀ।
ਕਿਹਦੇ ਵੱਜਿਆ ਪਹਿਲਾ ਫਾਇਰ ਉਹਨਾਂ ਨੂੰ?
ਪਹਿਲਾ ਫਾਇਰ ਮੇਰੇ ਵੱਜਿਆ ਜੀ।
ਹੱਥ ਤੇ?
ਹਾਂਜੀ, ਤੇ ਦੂਜਾ ਉਹਦੇ ਵੱਜ ਗਿਆ, ਉਹਦਾ ਮੈਨੂੰ ਪਤਾ ਨਹੀਂ ਲੱਗਿਆ ਜੀ।
ਅੱਛਾ।
ਉਹਦੇ ਵੱਜਣ ਦਾ ਇਹ ਤੋਂ ਬਾਅਦ ਮੈਨੂੰ ਕੋਈ ਪਤਾ ਨਹੀਂ ਜੀ।
ਮਤਲਬ ਹੋਰ ਵੀ ਹਥਿਆਰ ਸੀਗੇ? ਕੀ ਰੌਲਾ ਕੀ ਸੀ, ਰੰਜਿਸ਼ ਕੀ
ਹਾਂ, ਹਥਿਆਰ ਹੈਗੇ ਸੀ ਜੀ, ਗੜਾਸੇ ਗੜੂਸੇ ਹੈਗੇ ਸੀ ਜੀ, ਹੋਰ ਹਥਿਆਰ ਹੈਗੇ ਸੀ ਜੀ।
ਰੰਜਿਸ਼ ਕੀ ਆ, ਕਾਰਨ ਕੀ ਹੈ ਲੜਾਈ?
ਰੰਜਸ ਜੀ, ਇਹਨੂੰ ਇੱਕ ਦੋ ਵਾਰੀ ਧਨੌਲੇ ਕੁੱਟ ਗਏ ਜੀ ਉਹ ਇੱਥੇ ਆਪਣੇ ਬੱਸ ਸਟੈਂਡ ਤੇ ਜੀ। ਉਹੀ ਗੱਲ ਚੱਲ ਰਹੀ ਸੀ ਇਹਨਾਂ ਦੀ ਕੋਈ। ਇਹ ਰੰਜਸ ਹੈ ਜੀ ਸਾਰੀ।
ਕਿੰਨੇ ਕੁ ਸਮੇਂ ਤੋਂ ਪਹਿਲਾਂ ਦੀ ਜਿਹੜੀ ਲੜਾਈ ਚੱਲ ਰਹੀ ਹੈ ਰੰਜਿਸ਼ ਦੀ?
ਇਹ ਰੰਜਸ ਜੀ ਕੋਈ ਆਹ ਬਸ ਥੋੜੇ ਦਿਨਾਂ ਦੀ ਹੈ ਜੀ ਗੱਲ ਇਹਦੀ, 5-6 ਦਿਨਾਂ ਦੀ ਗੱਲ ਹੈ ਜੀ। ਇਹਨੂੰ ਦੋ ਵਾਰੀ ਇਹਦੇ ਨਾਲ ਪਹਿਲਾਂ ਲੜ ਪਏ ਸੀ ਇੱਥੇ ਜੀ ਧਨੌਲੇ।
ਕਿੰਨੇ ਕੀ ਹੈਗਾ, ਜਾਣਦੇ ਹੋ ਤੁਸੀਂ ਉਹਨਾਂ ਨੂੰ ਕੌਣ ਸੀਗੇ?
ਹਾਂਜੀ, ਸਾਡੇ ਪਿੰਡ ਦੀ ਨੇ ਜੀ।
ਕੀ ਨਾਮ ਸੀਗੇ ਉਹਨਾਂ ਦੇ?
ਇੱਕ ਤਾਂ ਜੀ ਮੁੰਨਾ ਜੀ, ਇੱਕ ਕਿੰਦੀ ਚੋਰ ਆ, ਤੇ ਇੱਕ ਜੀ ਆਹ ਇੱਥੋਂ ਆ ਸਾਡੇ ਗੁਆਂਢ ਤੋਂ ਹੀ ਆ ਜੀ ਮੁੰਡਾ, ਮੈਂ ਠੋਲੂ ਠੋਲੂ ਕਹਿ ਦਿੰਦੇ ਨੇ ਜਵਾਕ ਜਿਹਾ ਜੀ। ਪੰਜ ਚਾਰ ਦਾ ਮੈਨੂੰ ਪਤਾ ਜੀ ਇਹਨਾਂ ਦਾ, ਹੋਰ ਮੈਨੂੰ ਪਤਾ ਨਹੀਂ ਸੀ ਜਿਹੜੇ ਇੱਕ ਦੋ ਹੈਗੇ ਹੁੰਦੇ।
ਕੋਈ ਸਾਬਕਾ ਫੌਜੀ ਦਾ ਨਾਂ ਆ ਰਿਹਾ ਉਹ ਸੀਗੇ?
ਹਾਂ, ਸੰਨਾ ਦਾ ਜੀ ਇੱਕ, ਉਹ ਦੋਗਲਾ ਬੰਦਾ ਜੀ, ਇਹਦੇ ਨਾਲ ਵੀ ਗੱਲ ਕਰਦਾ ਸੀ, ਉਹਨਾਂ ਨਾਲ ਵੀ ਗੱਲ ਕਰਦਾ ਸੀ ਜੀ। ਉਹ ਉਹ ਅੱਜ ਉਹਨੀ ਉਹਦੇ ਹੀ ਅਸਲਾ ਸੀਗਾ ਜੀ, ਉਹਦੇ ਕੋਲੋਂ ਸਾਰਾ ਕੁਛ ਆਇਆ ਹੋਇਆ ਜੀ।
ਉਹ ਅੱਜ ਹੈਗਾ ਸੀ ਵਿੱਚ? ਅੱਛਾ, ਅਸਲੇ ਕਿਹੜੇ ਸੀਗੇ, ਲਾਇਸੈਂਸੀ ਸੀ ਕਿ ਕੋਈ ਹੋਰ ਹਥਿਆਰ?
ਹਾਂਜੀ, ਲਾਇਸੈਂਸੀ ਤਾਂ ਹੁਣ ਜੀ ਚੋਣ ਜਾਬਤੇ 'ਚ ਕਿੱਥੇ ਹੋਣਗੇ ਜੀ, ਸਾਰੇ ਦੂਜੇ ਹੀ ਸੀਗੇ ਜੀ।
ਉਸ ਤੋਂ ਬਾਅਦ ਫਿਰ ਤੁਹਾਨੂੰ ਹਸਪਤਾਲ ਕੌਣ ਲੈ ਕੇ ਆਇਆ?
ਹਸਪਤਾਲ ਜੀ ਮੇਰਾ ਸਾਡੇ ਘਰਾਂ ਚੋਂ ਹੀ ਆ ਮੁੰਡਾ, ਉਹ ਲੈ ਕੇ ਆਇਆ ਜੀ ਆ
ਐਂਬੂਲੈਂਸ।
ਐਂਬੂਲੈਂਸ।
ਦੂਜੇ ਵੀ ਬੰਦੇ ਕੋਈ ਜ਼ਖਮੀ ਹੋਇਆ ਤੁਹਾਡੇ ਨਾਲ ਦੇ ਹੋਏ?
ਨਾ, ਅਸੀਂ ਦੋ, ਮੇਰੇ ਹੱਥ ਤੇ ਫਾਇਰ ਵੱਜਿਆ ਜੀ, ਉਹਦੇ ਸਿਰ 'ਚ ਵੱਜ ਗਿਆ ਜੀ, ਉਹਦੀ ਡੈਥ ਹੋ ਗਈ ਜੀ ਭਾਈ ਜੀ ਮੇਰੇ ਦੀ ਜੀ।
ਹਾਂਜੀ, ਉਹਦੀ ਕੀ ਨਾਮ ਹੈ?
ਮੇਰਾ ਨਾਮ ਹਰਦੀਪ ਸਿੰਘ ਹੈ ਜੀ।
ਕੀ ਮਾਮਲਾ ਹੋਇਆ, ਕੀ ਗੱਲ ਹੋਈ ਹੈ?
ਇਹ ਕੋਈ ਪੁਰਾਣੀ ਇਹਨਾਂ ਦੀ ਰੰਜਿਸ਼ ਸੀ ਜੀ, ਕੋਈ ਲੜਾਈ ਪੜਾਈ ਚੱਲ ਰਹੀ ਸੀ। ਉਹ ਸੰਬੰਧ 'ਚ ਇਹਨਾਂ ਦਾ ਕੋਈ ਲੜਾਈ ਦੇ ਵਿੱਚ ਜਦੋਂ ਫਾਇਰ ਵੱਜੇ ਨੇ ਜੀ, ਮੈਨੂੰ ਉੱਥੋਂ ਕਿਸੇ ਨੇ, ਮੈਂ ਐਂਬੂਲੈਂਸ ਚਲਾਉਣਾ ਹੈ, ਗੁਰੂ ਘਰ ਦੀ ਪਾਈ ਹੋਈ ਹੈ ਸਾਡੀ, ਮੈਂ ਉਹਦਾ ਡਰਾਈਵਰ ਹਾਂ ਜੀ। ਤੇ ਉੱਥੋਂ ਮੈਨੂੰ ਕਿਸੇ ਮੁੰਡੇ ਨੇ ਫੋਨ ਕਰਿਆ ਸੀ, ਸਾਡੇ ਨਗਰ ਦੇ ਨੇ, ਪਿੰਡ ਦੇ ਨੇ। ਉਹ ਕਹਿੰਦਾ ਵੀ ਐਂ ਕਰਕੇ ਮੁੰਡੇ ਦੇ ਗੋਲੀ ਵੱਜ ਗਈ, ਵੀ ਆ ਕੇ ਛੇਤੀ ਲੈ ਕੇ ਜਾਓ। ਤੇ ਮੈਂ ਐਂਬੂਲੈਂਸ ਲੈ ਕੇ ਗਿਆ ਜੀ, ਫਿਰ ਇਹਨਾਂ ਨੂੰ ਮੈਂ ਲੈ ਕੇ ਆਇਆ ਧਨੌਲੇ ਜੀ, ਧਨੌਲੇ ਆਪਣੇ ਹਸਪਤਾਲ ਸਰਕਾਰੀ 'ਚ। ਤੇ ਬਾਕੀ ਤੁਸੀਂ ਸਾਹਮਣੇ ਹੀ ਆ ਜੀ ਹੁਣ ਮੁੰਡੇ, ਇੱਕ ਤਾਂ ਡੈਥ ਹੋ ਗਈ ਜੀ ਮੁੰਡੇ ਦੀ, ਇੱਕ ਦੇ ਹੱਥ ਵੀ ਜੀ ਪੈਰ ਨਾਲ
ਡੈਥ ਉਹਦੀ ਮੌਕੇ ਤੇ ਹੀ ਹੋ ਗਈ ਸੀ ਉੱਥੇ?
ਹਾਂ, ਉਹਦੀ ਮੌਕੇ ਦੀ ਜਦੋਂ ਅਸੀਂ ਗੱਡੀ 'ਚ ਪਾਇਆ ਉਹਦੀ ਡੈਥ ਦੀ, ਡੈੱਡ ਦੀ ਜੀ। ਤੇ ਕੋਈ ਇਹ ਤੋਂ ਬਾਅਦ ਉਹਦੀ ਡੈੱਡ ਦੀ ਮੁੰਡਾ ਜੀ।